ਲੱਗਦਾ ਵੀ ਜਿੰਨਾ ਤੁਸੀਂ ਸੋਸ਼ਲ ਮੀਡੀਆ ਤੇ ਜੇ ਠੀਕ ਹੈ ਤੁਸੀਂ ਆਪਦੀਆਂ ਪੋਜ਼ਿਟਿਵ ਗੱਲਾਂ ਲਈ ਵਾਇਰਲ ਹੁੰਦੇ ਹੋ, ਤਾਂ ਨਾਲ ਨਾਲ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ ਕਿ Nihang Singh ਦਾ ਬਾਣਾ ਤੇ ਆਖਰਕਾਰ ਗੱਲ ਸਨਾਤਨੀ ਆ। ਬੜੇ ਐਲੀਗੇਸ਼ਨ ਲੱਗਦੇ ਨੇ ਸਿਆਸੀ ਤੌਰ ਤੇ ਵੀ ਵੀ ਬੀਜੇਪੀ ਆਰਐਸਐਸ Punjab ਨੂੰ ਤੋੜਨਾ ਚਾਹੁੰਦੀ ਹੈ। ਕਹਿੰਦੇ ਉਹਨਾਂ ਦਾ ਕਿਤੇ ਨਾ ਕਿਤੇ ਤੁਸੀਂ ਜਿਹੜੀਆਂ ਉਹ ਗੱਲਾਂ ਨੇ ਉਹਨਾਂ ਨੂੰ ਸਿੱਧ ਕਰ ਰਹੇ ਹੋ।
ਜਿਨ੍ਹਾਂ ਨੂੰ ਬੀਜੇਪੀ ਦਾ ਤੇ ਆਰਐਸ ਦਾ ਏਜੰਡਾ ਲੱਗਦਾ, ਫਿਰ ਇੱਕ ਗੱਲ ਪੁੱਛੋ ਇਹਨਾਂ ਨੂੰ ਕਿ ਜਿਹੜਾ Punjab ਦੇ ਵਿੱਚ ਕ੍ਰਿਸਚੀਅਨਿਟੀ ਦਾ ਏਜੰਡਾ ਕਿਹਦਾ? ਉਹ ਇਹਨਾਂ ਲੋਕਾਂ ਦਾ ਜਿਹੜੇ ਮੈਨੂੰ ਬਲੇਮ ਕਰਦੇ ਨੇ। ਜੇ ਅੱਜ ਕੋਈ ਹਿੰਦੂ ਭੈਣ ਭਾਈ, ਬਹੁਤ ਸਾਰੇ ਮੀਡੀਆ ਵਾਲੇ ਨੇ, ਡਿਫਰੈਂਟ ਡਿਫਰੈਂਟ ਆਪਣੇ ਧਰਮਾਂ ਨਾਲ ਬਿਲੋਂਗ ਕਰਦੇ ਨੇ, ਅਗਰ ਉਹ ਜਾਂਦੇ ਨੇ ਤਾਂ ਉੱਥੇ ਬਾਣਾ ਲਾ ਕੇ ਥੋੜ੍ਹੀ ਜਾਂਦੇ ਨੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੰਮਾ ਅੰਮ੍ਰਿਤਾ ਕੋ ਗਏ ਸੀਗੇ, ਰੀਸੈਂਟ ਮੈਂ ਇੱਕ ਫੋਟੋ ਜਾਰੀ ਕਰੀ ਹੈ। ਜਦ ਉਹ ਜਾ ਸਕਦੇ ਨੇ, ਸਾਨੂੰ ਕੀ ਹੋਇਆ?
ਪਰ ਤੁਹਾਨੂੰ ਇਹ ਗੱਲ ਕਿਹਾ ਜਾਂਦਾ ਵੀ ਤੁਸੀਂ ਕਿਤੇ ਨਾ ਕਿਤੇ ਲੋਕਾਂ ਨੂੰ ਵਹਿਮ ਭਰਮਾਂ 'ਚ ਪਾ ਰਹੇ ਹੋ ਜਦੋਂ ਉਹਨਾਂ ਦੀ ਗੱਲਾਂ ਨੂੰ ਤੁਸੀਂ ਅੱਗੇ ਵਧਾਉਣੇ ਹੋਗੇ, ਕਿਉਂਕਿ ਇਸ ਚੀਜ਼ ਦਾ ਤਾਂ ਗੁਰੂ ਸਾਹਿਬ ਹੋਰਾਂ ਨੇ ਕਿਤੇ ਨਾ ਕਿਤੇ ਉਦਾਸੀਆਂ ਕਰਕੇ ਇਸੇ ਚੀਜ਼ ਨੂੰ ਤਾਂ ਚੱਕਿਆ ਕਿ ਲੋਕ ਵਹਿਮ ਭਰਮਾਂ ਤੋਂ ਦੂਰ ਹੋਣ।
ਤੇ ਅੱਜ ਉਸੇ ਤਰਵੈਣੀ ਤੇ ਅਗਰ ਅਸੀਂ ਜਾ ਕੇ ਬੈਠੇ ਨੇ, ਫਿਰ ਕਿਉਂ ਕਿੰਤੂ ਪਰੰਤੂ?
ਹੂੰ
ਜਿੱਥੇ ਅਸੀਂ ਗੁਰੂਆਂ ਤੇ ਵੱਡੇ ਥੋੜ੍ਹੀ ਆ ਕੋਈ ਸੰਸਾਰ 'ਚ।
ਹੂੰ
ਅਸੀਂ ਜਿੱਥੇ ਸਾਡੇ ਗੁਰੂ ਆ, ਜਿੱਥੇ ਸਾਡੇ ਗੁਰੂ ਜਾ ਕੇ ਬੈਠ ਗਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਅਸੀਂ ਤਾਂ ਉਹਨੂੰ ਮਸਤਕ ਨਾਲ ਲਾਉਂਦੇ ਹਾਂ ਮਿੱਟੀ ਨੂੰ।
ਹੂੰ
ਧੰਨ ਭਾਗ ਨੇ ਸਾਨੂੰ ਉੱਥੇ ਰਹਿਣ ਦਾ ਮੌਕਾ ਮਿਲਿਆ।
ਹਰ ਇੱਕ ਬੰਦੇ ਦੀ ਆਸਥਾ ਹਰ ਇੱਕ ਚੀਜ਼ ਦੇ ਨਾਲ ਜੁੜੀ ਹੋਈ ਹੈ, ਪਰ ਜਦੋਂ ਤੁਸੀਂ ਦਿੰਦੇ ਹੋ, ਜਿਵੇਂ ਹੁਣ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਮੈਸੇਜ ਦੇ ਰਹੇ ਸੀ ਵੀ ਤੁਸੀਂ ਜਲ ਲੈ ਜਾ ਕੇ ਤੁਸੀਂ ਛਿੱਟਾ ਦੇ ਸਕਦੇ ਹੋ, ਇਹ ਤਾਂ ਫੇਰ ਗੱਲ ਉਹੀ ਆ ਗਈ, ਸਿੱਖ ਪੰਥ ਤਾਂ
ਇਹ ਜਲ ਦਾ ਫਰਕ ਹੈ, ਜਲ ਜਲ 'ਚ ਫਰਕ ਹੈ। ਕੁੰਭ ਇੰਡੀਆ 'ਚ ਹੋਇਆ, ਕਿੱਥੇ ਹੋਇਆ? ਜਿੱਥੇ ਤਿੰਨੇ ਚੀਜ਼ਾਂ ਵਹਿੰਦੀਆਂ ਨੇ, ਗੰਗਾ, ਜਮਨਾ, ਸਰਸਵਤੀ, ਜਿੱਥੇ ਤਿੰਨਾਂ ਦਾ ਖੇਲ ਆ, ਇਹ ਅਧਿਆਤਮ ਦਾ ਖੇਲ ਆ, ਜਿਵੇਂ ਈੜਾ, ਪਿੰਗਲਾ ਤੇ ਸੁਖਮਨਾ।
ਸਿੱਖ ਪੰਥ ਮੰਨਦਾ ਇਸ ਚੀਜ਼ ਨੂੰ, ਪਰ ਉਹ ਤਾਂ ਨਹੀਂ ਕਹਿੰਦੇ ਵੀ ਛਿੱਟਾ ਦਿਓ ਕਿਤੇ ਇਹਦੇ ਨਾਲ ਇਹ ਠੀਕ ਹੋ ਜੂ।
ਹਾਂਜੀ, ਮੰਨਦਾ। ਇਹਨਾਂ ਨੂੰ ਜਿਹੜੇ ਕਿਸੇ ਨੇ ਆਪਣੀ ਕਦੇ ਸੁਖਮਨਾ ਖੋਲੀ ਹੋਵੇ, ਉਹਨੂੰ ਪਤਾ ਹੋਵੇ ਵੀ ਸਰਸਵਤੀ ਕੀ ਹੁੰਦੀ ਆ। ਇਹ ਤਾਂ ਇਹਨੂੰ ਕਦੇ ਇਹਨਾਂ ਦਾ ਆਪਣਾ ਜ਼ੁਕਾਮ ਨਹੀਂ ਕਦੇ ਠੀਕ ਹੋਇਆ, ਇਹਨਾਂ ਨੇ ਕਦੇ ਖੋਲਣੀ ਸੁਖਮਨਾ
ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਸਵੀਰਾਂ ਲਗਾਤਾਰ ਜਦੋਂ ਸੋਸ਼ਲ ਮੀਡੀਆ ਸਕਰੋਲ ਕਰਦੇ ਆ ਤਾਂ ਬੜੀ ਤਰ੍ਹਾਂ ਦੀ ਜਾਣਕਾਰੀ ਹੈ ਜਿਹੜੀ ਬਹੁਤ ਕਈ ਵਾਇਰਲ ਹੁੰਦੀਆਂ ਨੇ, ਜਿਹਨੇ ਤੁਸੀਂ ਦੇਖਦੇ ਹੋ ਵੀ ਲੱਖਾਂ ਲੋਕਾਂ ਨੇ ਦੇਖੀਆਂ। ਉਹਨਾਂ ਦੇ ਵਿੱਚ ਹੀ ਜੇ Punjab ਦੀ ਗੱਲ ਕਰੀਏ ਤਾਂ ਧਾਰਮਿਕ ਮਸਲਿਆਂ ਦੀ ਜਦੋਂ ਗੱਲ ਆਉਂਦੀ ਆ ਤਾਂ Nihang ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਉਹਨਾਂ ਦੀਆਂ ਗੱਲਾਂ ਵੀ ਬੜੀ ਚਰਚਾ 'ਚ ਰਹਿੰਦੀਆਂ ਨੇ, ਚਾਹੇ ਮਜ਼ਾਕੀਆ ਤੌਰ ਤੇ ਹੋਵੇ, ਚਾਹੇ ਗੱਲ ਹੋਵੇ ਸੀਰੀਅਸ ਤੌਰ ਤੇ ਇਸ ਗੱਲ ਨੂੰ ਲੈ ਕੇ ਕਿ Nihang Singh ਦਾ ਬਾਣਾ ਤੇ ਆਖਰਕਾਰ ਉਹ ਗੱਲ ਸਨਾਤਨੀਆਂ ਦੀ ਕਰਦੇ ਨੇ। ਸਾਡੇ ਨਾਲ ਨੇਗੇ ਉਹ ਬਈ, ਦੇਖੀਏ ਤੁਸੀਂ ਜਾ ਕੇ ਆਏ ਹੋ Mahakumbh, ਉੱਥੇ ਵੀ ਤੁਹਾਡੇ ਵੀਡੀਓ ਬੜੇ ਚਰਚਾ 'ਚ ਰਹੇ।
ਜੀ। ਚਲੋ, ਇਹ ਤੁਹਾਡੀਆਂ ਅਸੀਸਾਂ ਨੇ ਸਾਰਿਆਂ ਦੀਆਂ ਜਿਹੜੇ ਮੈਨੂੰ ਪਿਆਰ ਕਰਦੇ ਨੇ, ਕਿ ਪਰਮਾਤਮਾ ਨੇ ਕਿਰਪਾ ਕੀਤੀ ਹੈ ਤਾਂ ਹੀ ਕੁੰਭ 'ਚ ਜਾ ਹੁੰਦਾ। ਨਹੀਂ ਵੱਡੇ ਵੱਡੇ ਅਮੀਰ ਤੇ ਅਮੀਰ ਲੋਕ ਅੱਜ ਘਰੇ ਹੀ ਬੈਠੇ ਰਹਿ ਗਏ। ਸੇ ਸਾਡੇ ਤੇ ਅਪਾਰ ਕਿਰਪਾ ਕੀਤੀ ਹੈ, ਜਿੱਥੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗਏ ਹੋਣ, ਜਿੱਥੇ ਛੇ ਮਹੀਨੇ ਉਹ ਰਹੇ ਹੋਣ, ਜਿੱਥੇ ਉਹ ਭਗਤ ਜਿਹੜੇ ਅੱਜ ਗੁਰਬਾਣੀ 'ਚ ਸਤਿਕਾਰਯੋਗ ਬੈਠੇ ਨੇ, ਉਹ ਉੱਥੇ ਗਏ ਹੋਣ ਤੇ ਅਗਰ ਸਾਨੂੰ ਉਹਨਾਂ ਦੇ ਚਰਨਾਂ 'ਚ ਜਾ ਕੇ ਹਾਜ਼ਰੀ ਭਰਨ ਦਾ ਮੌਕਾ ਮਿਲੇ ਤਾਂ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ।
ਪਰ ਇਹ 'ਚ ਦੇਖੀਏ, ਤੁਸੀਂ ਅਯੋਧਿਆ ਵੀ ਗਏ ਸੀਗੇ, ਉਦੋਂ ਤਾਂ ਬੜੀਆਂ ਟੀਚਾਂ ਟਿੱਪਣੀਆਂ ਹੋਈਆਂ ਸੀ। ਉਰੇ ਤਾਂ ਚਲੋ ਜਿਵੇਂ ਕਹਿ ਦਈਏ ਤਿੰਨ ਅਖਾੜਿਆਂ ਦਾ ਵੀ ਜਿਹੜਾ ਨਾਲ ਜੁੜਿਆ ਹੋਇਆ ਇਤਿਹਾਸ ਹੈਗਾ, ਉਹਨਾਂ ਦੀ ਹਿਸਟਰੀ ਹੈਗੀ ਹੈਗੀ ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿੰਨਾ ਤੁਸੀਂ ਸੋਸ਼ਲ ਮੀਡੀਆ ਤੇ ਜੇ ਠੀਕ ਹੈ ਤੁਸੀਂ ਆਪਦੀਆਂ ਪੋਜ਼ਿਟਿਵ ਗੱਲਾਂ ਲਈ ਵਾਇਰਲ ਹੁੰਦੇ ਹੋ, ਤਾਂ ਨਾਲ ਨਾਲ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ ਕਿ Nihang Singh ਦਾ ਬਾਣਾ ਤੇ ਆਖਰਕਾਰ ਗੱਲ ਸਨਾਤਨੀਆਂ ਦੀ?
ਐਕਚੁਅਲੀ ਕਿੱਥੇ ਗੱਲ ਸਨਾਤਨ ਦੀ ਹੈ? ਸਿੱਖ ਅੱਜ ਕੋਈ ਗੁਰਬਾਣੀ ਦੀ ਉੱਥੇ ਗੱਲ ਕਰ ਰਿਹਾ, ਅੱਜ ਗੁਰੂ ਨੇ ਇਤਿਹਾਸ ਦੀ ਉੱਥੇ ਗੱਲ ਕਰ ਰਿਹਾ, ਸਿੱਖ ਇਤਿਹਾਸ ਦੀ ਗੱਲ ਕੀਤੀ ਹੈ, ਅੱਜ ਗੁਰੂਆਂ ਦੀ ਉੱਥੇ ਆਰਤੀ ਆਰਤਾ ਕੀਤਾ ਹੈ, ਅਗੇ ਉੱਥੇ ਰਗੜੇ ਪਾਏ ਨੇ, ਦੇਗਾਂ ਚੱਲੀਆਂ ਨੇ ਤੇ ਗੁਰੂ ਦੇ ਬਾਣੇ ਨੂੰ ਉੱਥੇ ਪੂਰੀ ਦੁਨੀਆ 'ਚ ਦਿਖਾਇਆ, ਤਾਂ ਅਸੀਂ ਤਾਂ ਚੰਗਾ ਹੀ ਕੰਮ ਕੀਤਾ।
ਪਰ ਆਰਤੀਆਂ ਆਰਤੀ ਨੂੰ ਲੈ ਕੇ ਗੱਲ ਹੋਵੇ, ਭਾਵੇਂ ਗੱਲ ਹੋਵੇ ਕਿ ਜਦੋਂ ਤੁਸੀਂ ਉੱਥੇ ਜਿਹੜੇ ਨਾਲ ਮਹਾਮੰਡਲੇਸ਼ਵਰ ਹੋਣ, ਸ਼ੰਕਰਾਚਾਰਿਆ ਹੋਣ, ਚਲੋ ਇੱਕ ਤਾਂ ਗੱਲ ਹੁੰਦੀ ਹੈ ਵੀ ਇੱਜ਼ਤ ਮਾਨ ਦੇ ਤੌਰ ਦੇ ਉੱਤੇ ਤਾਂ ਚਲੋ ਉਰੇ ਵੀ ਸਾਡਾ ਸਿੱਖ ਪੰਥ ਸਭ ਤੋਂ ਅੱਗੇ ਹੈ, ਪਰ ਤੁਹਾਨੂੰ ਇਹ ਗੱਲ ਕਿਹਾ ਜਾਂਦਾ ਵੀ ਤੁਸੀਂ ਕਿਤੇ ਨਾ ਕਿਤੇ ਲੋਕਾਂ ਨੂੰ ਵਹਿਮ ਭਰਮਾਂ ਚ ਪਾ ਰਹੇ ਹੋ ਜਦੋਂ ਉਹਨਾਂ ਦੀ ਗੱਲਾਂ ਨੂੰ ਤੁਸੀਂ ਅੱਗੇ ਵਧਾਉਣੇ ਹੋਗੇ, ਕਿਉਂਕਿ ਇਸ ਚੀਜ਼ ਦਾ ਤਾਂ ਗੁਰੂ ਸਾਹਿਬ ਹੋਰਾਂ ਨੇ ਕਿਤੇ ਨਾ ਕਿਤੇ ਉਦਾਸੀਆਂ ਕਰਕੇ ਇਸੇ ਚੀਜ਼ ਨੂੰ ਤਾਂ ਚੱਕਿਆ ਕਿ ਲੋਕ ਵਹਿਮ ਭਰਮਾਂ ਤੋਂ ਦੂਰ ਹੋਣ।
ਅਸੀਂ ਵਹਿਮ ਕਿੱਥੇ ਪਾਇਆ? ਗੁਰੂ ਉੱਥੇ ਗਏ ਨੇ, ਗੁਰੂ ਸਾਹਿਬ ਉੱਥੇ ਰਹੇ ਨੇ, ਉਸ ਸਮੇਂ ਸਮਰਸੀਬਲ ਤਾਂ ਲਗਵਾਇਆ ਵੀ ਨਹੀਂ ਤਾਂ ਹੈਗਾ। ਜੇ ਕੋਈ ਕਹੇ ਵੀ ਭਾਈ ਉੱਥੇ ਵੀ ਗੁਰੂ ਸਾਹਿਬ ਗਏ ਤੇ ਵੀ ਸਮਰਸੀਬਲ ਮੋਟਰ ਲਈ ਲੱਗੀ ਵੀ ਤੀ, ਗੰਗਾ ਚੱਲਦੀ ਤੀ, ਸਰਸਵਤੀ ਚੱਲਦੀ ਤੀ ਤੇ ਜਮਨਾ ਚੱਲਦੀ ਤੀ, ਬਹਿੰਦੀ ਉੱਥੇ ਤਰਵੈਣੀ ਤੇ ਹੀ ਬੈਠੇ ਨੇ ਨਾ ਮਹਾਰਾਜ ਜੀ ਨੇ। ਤੇ ਅੱਜ ਉਸੇ ਤਰਵੈਣੀ ਤੇ ਅਗਰ ਅਸੀਂ ਜਾ ਕੇ ਬੈਠੇ ਨੇ, ਫਿਰ ਕਿਉਂ ਕਿੰਤੂ ਪਰੰਤੂ? ਜਿੱਥੇ ਅਸੀਂ ਗੁਰੂਆਂ ਤੇ ਵੱਡੇ ਥੋੜ੍ਹੀ ਆ ਕੋਈ ਸੰਸਾਰ 'ਚ, ਅਸੀਂ ਜਿੱਥੇ ਸਾਡੇ ਗੁਰੂ ਆ, ਜਿੱਥੇ ਸਾਡੇ ਗੁਰੂ ਜਾ ਕੇ ਬੈਠ ਗਏ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਅਸੀਂ ਤਾਂ ਉਹਨੂੰ ਮਸਤਕ ਨਾਲ ਲਾਉਂਦੇ ਹਾਂ ਮਿੱਟੀ ਨੂੰ। ਧੰਨ ਭਾਗ ਨੇ ਸਾਨੂੰ ਉੱਥੇ ਰਹਿਣ ਦਾ ਮੌਕਾ ਮਿਲਿਆ।
ਪਰ ਕਹਿੰਦੇ ਕਿ ਬੀਜੇਪੀ ਆਰਐਸਐਸ ਦਾ ਏਜੰਡਾ ਤੁਸੀਂ ਅੱਗੇ ਉਹ ਕਰ ਰਹੇ ਹੋ ਜੀ, ਕਹਿੰਦੇ Punjab ਦਾ ਇਹ ਕਲਚਰ ਨਹੀਂ, ਜਾਂ Punjab ਦੀ ਜਦੋਂ ਗੱਲ ਆਉਂਦੀ ਹੈ ਵੀ ਸਿੱਖੀ ਨੂੰ ਲੈ ਕੇ, ਕਿਉਂਕਿ ਬੜੇ ਐਲੀਗੇਸ਼ਨ ਲੱਗਦੇ ਨੇ ਸਿਆਸੀ ਤੌਰ ਤੇ ਵੀ ਵੀ ਬੀਜੇਪੀ ਆਰਐਸਐਸ Punjab ਨੂੰ ਤੋੜਨਾ ਚਾਹੁੰਦੀ ਹੈ, ਕਹਿੰਦੇ ਉਹਨਾਂ ਦਾ ਕਿਤੇ ਨਾ ਕਿਤੇ ਤੁਸੀਂ ਜਿਹੜੀਆਂ ਉਹ ਗੱਲਾਂ ਨੇ ਉਹਨਾਂ ਨੂੰ ਸਿੱਧ ਕਰ ਰਹੇ ਹੋ, ਯਾਨੀ ਕਿ ਤੁਸੀਂ ਸਿੰਘਾਂ ਦੇ ਵਿੱਚ ਆਖਰਕਾਰ ਕਿਤੇ ਨਾ ਕਿਤੇ ਉਹਨਾਂ ਦੇ ਏਜੰਡੇ ਨੂੰ ਲਾਗੂ ਕਰਦੇ ਹੋ।
ਦੇਖੋ, ਜਿਨ੍ਹਾਂ ਨੂੰ ਬੀਜੇਪੀ ਦਾ ਤੇ ਆਰਐਸ ਦਾ ਏਜੰਡਾ ਲੱਗਦਾ, ਫਿਰ ਇੱਕ ਗੱਲ ਪੁੱਛੋ ਇਹਨਾਂ ਨੂੰ ਕਿ ਜਿਹੜਾ Punjab ਦੇ ਵਿੱਚ ਕ੍ਰਿਸਚੀਅਨਿਟੀ ਦਾ ਏਜੰਡਾ ਕਿਹਦਾ? ਉਹ ਇਹਨਾਂ ਲੋਕਾਂ ਦਾ ਜਿਹੜੇ ਮੈਨੂੰ ਬਲੇਮ ਕਰਦੇ ਨੇ, ਇਹ ਕ੍ਰਿਸਚੀਅਨਿਟੀ ਨੂੰ ਬੜਾਵਾ ਦੇ ਰਹੇ ਨੇ। ਤੇ ਜਿਹੜਾ ਅੱਜ ਬਾਹਰ ਵਿਦੇਸ਼ਾਂ ਦੇ ਵਿੱਚ ਸਿੱਖ ਬੀਬੀਆਂ ਜਿਹੜੀਆਂ ਨੇ, ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ, ਉਹ ਲਵ ਜਹਾਦ ਦਾ ਹਿੱਸਾ ਬਣ ਰਹੀਆਂ ਨੇ, ਉਹ ਇਹਨਾਂ ਦਾ ਏਜੰਡਾ। ਉਹ ਕਿਉਂ ਨਹੀਂ ਬੋਲਦੇ? ਕਿਤੇ ਨਾ ਕਿਤੇ ਜਿਨ੍ਹਾਂ ਤੇ ਇਹ ਚੁੱਪ ਨੇ, ਉਹ ਲੋਕ ਚਾਹੁੰਦੇ ਨੇ ਵੀ ਸਾਡੇ ਜਿਹੜੇ ਇਹ ਲੋਕ ਨੇ ਬਸ ਇਹ ਹਿੰਦੂਆਂ ਦੇ ਨਾਲ ਲੜੀ ਜਾਣ ਤੇ ਪਿੱਛੇ ਕਾਂਡ ਕਰਦੇ ਜਾਈ ਜਾਣ।
ਪਰ ਇਹਦੇ 'ਚ ਗੱਲ ਇਹ ਹੈ Harjit Singh ji, ਕਿ ਜਦੋਂ ਗੱਲ ਆਉਂਦੀ ਹੈ ਵੀ ਮੂਰਤੀ ਪੂਜਾ ਦੀ, ਫਿਰ ਗੱਲ ਆਉਂਦੀ ਹੈ ਕਿ ਆਖਰ ਜਦੋਂ ਤੁਸੀਂ ਚਲੋ ਆਰਤੀ ਦਾ ਤੁਸੀਂ ਅਲੱਗ-ਅਲੱਗ ਵਿਸ਼ਲੇਸ਼ਣ ਕਰਦਾ ਨਹੀਂ ਹੋਗੇ, ਪਰ ਉਹਦੇ ਨਾਲ ਨਾਲ ਗੱਲ ਇਹ ਹੈ ਵੀ ਮੂਰਤੀ ਪੂਜਾ ਨੂੰ ਲੈ ਕੇ ਤਾਂ ਸਿੱਖ ਪੰਥ ਲਗਾਤਾਰ ਵਿਰੋਧ ਕਰਦਾ ਆ, ਉਸੇ ਚੀਜ਼ ਤੁਸੀਂ ਨਤਮਸਤਕ ਹੋ ਜਾਂਦੇ ਹੋ ਜਾ ਕੇ, ਚਾਹੇ ਅਯੋਧਿਆ ਵੀ ਸੀ ਚਾਹੇ ਉਰੇ ਵੀ ਦੇਖਿਆ ਜਾਵੇ।
ਜੀ। ਦੇਖੋ, ਜਦੋਂ ਇਤਿਹਾਸ ਸੁਣਾਉਣਗੇ ਨਾ, ਸਾਰੇ ਕਹਿਣਗੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਹੈ, ਉਸ ਤੇ ਵੱਡਾ ਕਿਸੇ ਨੂੰ ਸਿੱਖੇ ਨਹੀਂ ਮੰਨਦੇ ਇਹ ਲੋਕ। ਉਹਨੇ ਮੰਦਿਰ ਬਣਾਏ, ਜੇ ਮੰਦਿਰ ਬਣਾਉਣੇ ਚੰਗੇ ਆ ਤਾਂ ਫਿਰ ਮੰਨਣ ਨੂੰ ਕੀ ਫਰਕ ਪੈਂਦਾ? ਅਸੀਂ ਆਪਣਾ ਇਸ਼ਟ ਥੋੜ੍ਹੀ ਭੁੱਲੇ ਆ, ਅਸੀਂ ਬਾਣਾ ਥੋੜ੍ਹੀ ਲਾ ਕੇ ਗਏ ਆ ਮੰਦਿਰ 'ਚ, ਅਸੀਂ ਆਪਣੇ ਕਕਾਰ ਲਾ ਕੇ ਥੋੜ੍ਹੀ ਗਏ ਆ। ਜੇ ਅੱਜ ਕੋਈ ਹਿੰਦੂ ਭੈਣ ਭਾਈ, ਬਹੁਤ ਸਾਰੇ ਮੀਡੀਆ ਵਾਲੇ ਨੇ ਡਿਫਰੈਂਟ ਡਿਫਰੈਂਟ ਆਪਣੇ ਧਰਮਾਂ ਨਾਲ ਬਿਲੋਂਗ ਕਰਦੇ ਨੇ, ਅਗਰ ਉਹ ਜਾਂਦੇ ਨੇ ਤਾਂ ਉੱਥੇ ਬਾਣਾ ਲਾ ਕੇ ਥੋੜ੍ਹੀ ਜਾਂਦੇ ਨੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੰਮਾ ਅੰਮ੍ਰਿਤਾ ਕੋ ਗਏ ਸੀਗੇ, ਰੀਸੈਂਟ ਮੈਂ ਇੱਕ ਫੋਟੋ ਜਾਰੀ ਕਰੀ ਆ। ਜਦ ਉਹ ਜਾ ਸਕਦੇ ਨੇ, ਸਾਨੂੰ ਕੀ ਹੋਇਆ? ਕੋਈ ਫਰਕ ਨਹੀਂ।
ਉਹਨਾਂ ਦੇ ਤਾਂ ਖੁਦ ਤੇ ਜੇ ਦੇਖਿਆ ਜਾਵੇ ਬਹੁਤ ਤਰ੍ਹਾਂ ਦੇ ਇਤਰਾਜ਼ ਹੁਣ, ਹਾਲਾਂਕਿ ਚਾਹੇ ਐਸ ਜੀ ਪੀ ਸੀ ਦੇ ਤੁਸੀਂ ਲਾ ਲਓ, ਕਿੱਡਾ ਝਮੇਲਾ ਖੜਾ ਹੋਇਆ, ਉਹ ਕਿਤੇ ਨਾ ਕਿਤੇ ਉਹਨਾਂ ਤੇ ਇਸੇ ਚੀਜ਼ ਨੂੰ ਕਹਿੰਦੇ ਨੇ ਵੀ ਤੁਹਾਡੇ ਵੀ ਸੰਬੰਧ ਨੇ ਜੀ।
ਇਹ ਮੈਂ ਇਹ ਕਹਾਂਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਤੇ ਦੀ ਕਿਰਪਾ ਹੋਈ ਆ ਕਿ ਉਹਨਾਂ ਨੂੰ ਗੱਦੀ ਤੋਂ ਲਾਇਆ।
ਹੂੰ
ਜਦ ਕਿਸੇ ਨੂੰ ਕਿਸੇ ਪਦ ਤੇ ਬਿਠਾਉਂਦੇ ਆ ਤਾਂ ਉਹਦੇ ਸ਼ਬਦ ਪਤਾ ਕੀ ਹੁੰਦੇ ਨੇ? ਗੁਰੂ ਸਾਹਿਬ ਤੇਰੀ ਵਡਿਆਈ ਆ ਇਹ, ਤੈਂ ਮੈਨੂੰ ਮਾਣ ਬਖਸ਼ਿਆ। ਰਮਾਲਾ ਸਾਹਿਬ ਲਿਜਾ ਕੇ ਤਖਤ ਸਾਹਿਬ ਤੇ ਉੱਥੇ ਆਉਂਦੇ ਨੇ।
ਹੂੰ ਹੂੰ
ਜਦੋਂ ਤਾਰ ਦਿੰਦਾ ਕੋਈ, ਫਿਰ ਤਾਰਨ ਵਾਲੇ ਤਾਂ ਗੁਰੂ ਹਰਗੋਬਿੰਦ ਸਾਹਿਬ ਹੀ ਨੇ, ਬਿਠਾਉਣ ਵਾਲਾ ਕੋਈ ਹੋਰ ਆ ਗਿਆ, ਫਿਰ ਚੀਕਾਂ ਕਾਹਨੂੰ ਮਾਰਨੀ ਹੈ? ਇਸ ਕਰਕੇ ਐਕਸੈਪਟ ਕਰੋ ਕਿ ਰੱਬ ਨੇ ਤੁਹਾਡਾ ਦਿਨ ਲਿਆਂਦੇ ਨੇ।
ਪਰ ਪਰ ਇਹਦੇ 'ਚ ਤੁਹਾਨੂੰ ਲੱਗਦਾ ਕਿਉਂਕਿ ਤੁਸੀਂ ਜਿੰਨਾ ਸੋਸ਼ਲ ਮੀਡੀਆ ਤੇ ਟਰੋਲ ਹੁੰਦੇ ਹੋ, ਉਹਦੇ ਵਿੱਚ ਬਹੁਤ ਲੋਕ ਸਵਾਲ ਚੁੱਕਦੇ ਨੇ। ਇੱਕ ਤੁਹਾਡੀ ਇੰਟਰਵਿਊ ਦਾ ਹਿੱਸਾ ਹੁੰਦਾ ਹੁੰਦਾ ਸੀਗਾ ਨਹਾਉਣ ਨੂੰ ਲੈ ਕੇ, ਉਹ ਬੜਾ ਟਰੋਲ ਹੋਇਆ ਉਸ ਚੀਜ਼ ਨੂੰ ਲੈ ਕੇ। ਅੱਜ ਵੀ ਉਸੇ ਚੀਜ਼ ਉਸੇ ਤਰਕ ਤੇ ਖੜਦੇ ਹੋ ਜਿਹੜਾ ਉਦੋਂ ਜਵਾਬ ਦਿੱਤਾ ਤੁਸੀਂ?
ਦੇਖੋ, ਕਾਰਨ ਪਤਾ ਕੀ ਗੱਲ ਹੈਗੀ ਆ, ਲੋਕ ਜਿੰਨੇ ਨੇ ਹੁਣ ਮੰਨ ਲਓ ਮੋਸਟਲੀ ਵਿਦੇਸ਼ਾਂ ਵਿੱਚ ਲੋਕ ਟਰਾਲਾ ਚਲਾਉਂਦੇ ਨੇ, ਚੌਵੀ ਚੌਵੀ ਘੰਟੇ ਟਰਾਲਾ ਚਲਾਉਂਦੇ ਰਹਿੰਦੇ ਨੇ, ਟ੍ਰੈਫਿਕ 'ਚ ਰਹਿੰਦੇ ਨੇ। ਅਗਰ ਤੁਸੀਂ ਕਿਤੇ ਇੱਕ ਦਿਨ ਤੁਸੀਂ ਕਿਤੇ ਟ੍ਰੈਫਿਕ ਜਾ ਰਹੇ ਹੋ, ਤੁਸੀਂ ਕਿਤੇ ਯਾਤਰਾ 'ਤੇ ਗਏ ਹੋ, ਜੇ ਤੁਹਾਨੂੰ ਨਹਾਉਣ ਦਾ ਮੌਕਾ ਨਹੀਂ ਮਿਲਿਆ ਤੇ ਤੁਹਾਡਾ ਕਿਤੇ ਇਹ ਥੋੜ੍ਹੀ ਵੀ ਬ੍ਰਹਮ ਗਿਆਨੀ ਟੁੱਟ ਗਿਆ ਤੁਹਾਡਾ।
ਹੂੰ ਹੂੰ
ਇਹ ਲੋਕਾਂ ਨੂੰ ਪਖੰਡ ਨਾਲ ਜੋੜਿਆ ਜਾਂਦਾ ਹੈ। ਨਹਾਉਣਾ ਤਾਂ ਇੱਕ ਸਰੀਰਕ ਸਫਾਈ ਦਾ ਹਿੱਸਾ ਹੈ, ਉਹਦਾ ਤਾਂ ਸਰੀਰ ਦਾ ਸੰਬੰਧ ਹੈ, ਮਨ ਦਾ ਨਹੀਂ ਨਾ ਹੈਗਾ।
ਹੂੰ ਪਰ ਇਹਦੇ 'ਚ ਹੁਣ ਤੁਸੀਂ ਜਿਵੇਂ ਇਹ ਜਲ ਲੈ ਕੇ ਆਏ ਹੋ, ਜਲ ਤੁਸੀਂ ਸਾਰਿਆਂ ਨੂੰ ਲੈ ਰਹੇ ਹੋ, ਚਲੋ ਮੀਡੀਆ ਵਾਲਿਆਂ ਨੇ ਵੀ ਬਹੁਤ ਨੇ ਲਿਆ, ਹਰ ਇੱਕ ਬੰਦੇ ਦੀ ਆਸਥਾ ਹਰ ਇੱਕ ਚੀਜ਼ ਦੇ ਨਾਲ ਜੁੜੀ ਹੋਈ ਹੈ। ਪਰ ਜਦੋਂ ਤੁਸੀਂ ਦਿੰਦੇ ਹੋ, ਜਿਵੇਂ ਹੁਣ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਮੈਸੇਜ ਦੇ ਰਹੇ ਸੀ ਵੀ ਤੁਸੀਂ ਜਲ ਲੈ ਜਾ ਕੇ ਤੁਸੀਂ ਛਿੱਟਾ ਦੇ ਸਕਦੇ ਹੋ, ਇਹ ਤਾਂ ਫਿਰ ਗੱਲ ਉਹੀ ਆ ਗਈ, ਸਿੱਖ ਪੰਥ ਤਾਂ ਕਹਿੰਦੇ।
ਇਹ ਜਲ ਦਾ ਫਰਕ ਹੈ, ਜਲ ਜਲ 'ਚ ਫਰਕ ਹੈ। ਕੁੰਭ ਇੰਡੀਆ 'ਚ ਹੋਇਆ, ਕਿੱਥੇ ਹੋਇਆ? ਜਿੱਥੇ ਤਿੰਨੇ ਚੀਜ਼ਾਂ ਵਹਿੰਦੀਆਂ ਨੇ, ਗੰਗਾ, ਜਮਨਾ, ਸਰਸਵਤੀ, ਜਿੱਥੇ ਤਿੰਨਾਂ ਦਾ ਖੇਲ ਆ।
ਹੂੰ
ਇਹ ਅਧਿਆਤਮ ਦਾ ਖੇਲ ਆ, ਜਿਵੇਂ ਈੜਾ, ਪਿੰਗਲਾ ਤੇ ਸੁਖਮਨਾ।
ਸਿੱਖ ਪੰਥ ਮੰਨਦਾ ਇਸ ਚੀਜ਼ ਨੂੰ?
ਹਾਂਜੀ, ਮੰਨਦਾ।
ਪਰ ਉਹ ਤਾਂ ਨਹੀਂ ਕਹਿੰਦੇ ਵੀ ਛਿੱਟਾ ਦਿਓ ਕਿਤੇ, ਇਹਦੇ ਨਾਲ ਇਹ ਠੀਕ ਹੋ ਜਾਊਗਾ?
ਇਹਨਾਂ ਨੂੰ ਜਿਹੜੇ ਕਿਸੇ ਨੇ ਆਪਣੀ ਕਦੇ ਸੁਖਮਨਾ ਖੋਲੀ ਹੋਵੇ, ਉਹਨੂੰ ਪਤਾ ਹੋਵੇ ਵੀ ਸਰਸਵਤੀ ਕੀ ਹੁੰਦੀ ਆ। ਇਹ ਤਾਂ ਇਹਨਾਂ ਨੂੰ ਕਦੇ ਇਹਨਾਂ ਦਾ ਆਪਣਾ ਜ਼ੁਕਾਮ ਨਹੀਂ ਕਦੇ ਠੀਕ ਹੋਇਆ, ਇਹਨਾਂ ਨੇ ਕਦੇ ਖੋਲਣੀ ਸੁਖਮਨਾ। ਸੁਖਮਨਾ ਖੋਲਣ ਬਾਰੇ ਕੋਈ ਨੂੰ ਗਿਆਨ ਦੱਸੇ, ਕਿਹੜਾ ਆ ਕੇ ਬੋਲੇ ਮੇਰੇ ਨਾਲ, ਦੇਖਿਆ ਤਾਂ ਸਹੀ ਵੀ ਬੋਲਦੇ ਵੀ ਸੁਖਮਨਾ ਖੁੱਲਦੀ ਕਿਵੇਂ ਆ, ਚੱਲੂ ਕਿਵੇਂ। ਇੱਥੇ ਬੈਠਣ ਦਾ ਇੱਕ ਅਧਿਆਤਮ ਫਰਕ ਹੈ, ਕਿਉਂਕਿ ਤਿੰਨੇ ਇੱਥੇ ਇਕੱਠੀਆਂ ਹੁੰਦੀਆਂ ਨੇ। ਜਦੋਂ ਤਿੰਨੇ ਇਕੱਠੀਆਂ ਹੁੰਦੀਆਂ ਨੇ, ਤੁਹਾਡਾ ਦਸਮ ਦਰਬਾਰ ਖੁੱਲ੍ਹ, ਤੁਹਾਡਾ ਚੌਥਾ ਪਦ ਦੀ ਤੁਹਾਨੂੰ ਪ੍ਰਾਪਤੀ ਹੋ ਜਾਂਦੀ ਆ। ਇਹ ਜਲ ਪਵਿੱਤਰ ਉਹ ਸੁਖਮਨਾ ਦਾ, ਗੰਗਾ ਜਮਨਾ ਦਾ, ਸਰਸਵਤੀ ਦਾ ਜਲ ਹੈ, ਜਿਹਦੇ ਨਹਾਉਣ ਦੇ ਨਾਲ ਬੰਦੇ ਦੇ ਦੁੱਖ, ਦਲਿੱਦਰ, ਪਾਪ ਕਰਮ ਘਟਦੇ ਨੇ।
ਪਰ ਇਹਦੇ 'ਚ ਜਿਵੇਂ ਹੁਣ ਤੁਹਾਡਾ ਐਡਾ ਵੱਡਾ, ਜਿਵੇਂ ਤੁਸੀਂ ਕਹੋ ਤੁਸੀਂ ਯੋਗੀ ਹੋਰਾਂ ਦੀ ਗੱਲ ਕਰਦੇ ਹੋ, ਪ੍ਰਯਾਗਰਾਜ ਬੈਠ ਕੇ ਅਯੋਧਿਆ ਵੀ ਤੁਸੀਂ ਗੱਲ ਕਰੀ ਇਸ ਚੀਜ਼ ਦੀ, ਗਿਆਨ ਗੋਦੜੀ ਗੁਰਦੁਆਰਾ ਸਾਹਿਬ ਦੀ ਗੱਲ ਚਰਚਾ ਹੋਈ, ਮੈਂ ਤੁਹਾਡੇ ਨਾਲ ਉਦੋਂ ਇੰਟਰਵਿਊ ਵੀ ਕਰੀ ਸੀਗੀ।
ਹਾਂਜੀ ਹਾਂਜੀ।
ਬਹੁਤ ਸਾਰੇ ਲੋਕ ਇਹ ਸਵਾਲ ਚੁੱਕਦੇ ਵੀ ਜੇ ਹਰਜੀਤ ਸਿੰਘ ਰਸੂਲਪੁਰ ਹੋਰਾਂ ਦੀ ਇੰਨੀ ਸੁਣਦੇ ਨੇ ਜਾਂ ਇੰਨੀ ਉਹ ਜਾਂਦੇ ਨੇ ਤਾਂ ਉਹ ਇਹ ਮਸਲਾ ਕਿਉਂ ਨਹੀਂ ਚੱਕਦੇ ਹੈਗੇ, ਜਦਕਿ ਐਡਾ ਵੱਡਾ ਮਸਲਾ ਹੈ, ਕਹਿੰਦੇ ਬੀਜੇਪੀ ਇਹਨੂੰ ਹੱਲ ਕਰ ਸਕਦੀ ਹੈ।
ਦੇਖੋ, ਅੱਜ Punjab ਦੇ ਵਿੱਚ ਜਦੋਂ ਕਿਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਗੱਲ ਚੱਲੀ ਤਾਂ ਮੈਂ ਕਿਹਾ ਹੈਗਾ ਕਿ ਕੁਛ ਜਥੇਬੰਦੀਆਂ ਨੇ ਮਸਲਾ ਕਿਵੇਂ ਹੱਲ ਕੀਤਾ ਜਾ ਸਕਦਾ। ਐ ਜੀ ਪੀ ਸੀ ਮੈਨੂੰ ਦਵੇ ਕੁਛ ਵੀ ਇਹਨੂੰ ਭਾਈ ਇੱਦਾਂ ਹੱਲ ਕਰ ਲਈਏ। ਸੁਲਝਾਉਣ ਨੂੰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਹਦੇ ਵਾਸਤੇ ਇੱਕ ਅੱਗੇ ਗੱਲ ਥੋੜ੍ਹੀ ਚਲਾਈ ਆ। ਦੇਖੋ ਅੱਗੇ ਆਉਣ ਵਾਲੇ ਸਮੇਂ 'ਚ ਕਿਵੇਂ ਬਣਦਾ।
ਇਹ ਤੁਹਾਨੂੰ ਲੱਗਦਾ ਵੈਸੇ ਜਿਵੇਂ ਜਿੰਨਾ ਕੁ ਤੁਸੀਂ ਵੀ ਦੇਖਦੇ ਹੀ ਹੋਵੋਗੇ ਸੋਸ਼ਲ ਮੀਡੀਆ ਤੇ, ਜਿੰਨਾ ਵਿਰੋਧ ਜਾਂ ਹਾਸੀ ਮਜ਼ਾਕ ਉਡਾਉਂਦੇ ਨੇ, ਚਲੋ ਇਹ ਵੀ ਗੱਲ ਹੈ ਵੀ ਤੁਹਾਡੇ ਸਮਰਥਕ ਵੀ ਹੈਗੇ ਨੇ ਉਹਦੇ ਚੋਂ, ਲੋਕ ਚੰਗਾ ਵੀ ਕਹਿੰਦੇ ਨੇ ਇਸ ਚੀਜ਼ ਨੂੰ ਲੈ ਕੇ, ਉਸ ਚੀਜ਼ ਦਾ ਲੱਗਦਾ ਨਹੀਂ ਕਦੇ ਕਦੇ ਵੀ ਆਪਾਂ ਨੂੰ ਕਿਉਂ ਕਿਹੜੇ ਰਾਹੇ ਪੈ ਗਏ? ਚਾਹੇ ਚਲੋ ਮੈਸੇਜ ਤੁਹਾਡਾ ਅਯੋਧਿਆ 'ਚ ਵੀ ਗਿਆ ਤੇ ਉਦੋਂ ਬਾਅਦ 'ਚ ਕੁੰਭ 'ਚ ਵੀ ਗਿਆ, ਔਰ ਲੋਕ ਤੁਹਾਨੂੰ ਮਿਲੇ, ਉੱਥੇ ਦੇਖਣ ਆਏ, ਉਹ ਤੁਹਾਡੇ ਨਾਲ ਉਹਨਾਂ ਨੇ ਜੇ ਕਰੀਏ ਚਰਚਾ ਕਰੀ, ਇਹ ਸਾਰੀਆਂ ਚੀਜ਼ਾਂ ਦਾ ਉਹਦੇ ਮੂਹਰੇ ਕਿੱਡਾ ਇੰਪੈਕਟ ਦੇਖਦੇ?
ਮੈਨੂੰ ਤਾਂ ਕੋਈ ਮੈਨੂੰ ਨਹੀਂ ਲੱਗਦਾ ਹੈਗਾ ਕਿ ਮੇਰੇ 'ਤੇ ਇਹਦਾ ਕੋਈ ਅਸਰ ਹੋਊਗਾ। ਕਾਰਨ ਕੀ ਹੈ, ਮੈਂ ਆਪਣੇ ਲੋਕਾਂ ਨੂੰ ਕ੍ਰਿਸਚਨ ਨਹੀਂ ਬਣਦੇ ਦੇਖ ਸਕਦਾ ਬਸ, ਠੀਕ ਹੈ। ਅੱਜ Punjab ਦੇ ਲੋਕ ਖਾਸ ਕਰ ਇੱਕ ਬੜੀ ਸਮਝ ਕਿ ਇਹ ਸਿੱਖੀ ਆ, ਸਿੱਖੀ ਦੇ ਆਲੇ ਚੌਰਾਂ ਔਰੇ ਜਿਹੜੇ ਡੇਰਿਆਂ ਦੇ ਨਾਲ ਬਾਬਿਆਂ ਨਾਲ ਜੁੜੇ ਹੋਏ ਲੋਕ ਤੇ ਇੱਥੇ ਟੁੱਟ ਕੇ ਉਹ ਡੇਰਿਆਂ ਦੀ ਬਾੜ 'ਚ ਫਸ ਜਾਂਦੇ ਤੇ ਉਹ ਡੇਰੇ ਇੱਕ ਬਾੜ ਦਾ ਰੂਪ ਕਰਦੇ ਸੀਗੇ ਸਿੱਖੀ। ਕੋਈ ਰਾਧਾ ਸਵਾਮੀਆਂ ਕੋਲ ਚਲੇ ਗਿਆ, ਕੋਈ ਕਿਸੇ ਬਾਬੇ ਕੋਲ ਚਲੇ ਗਿਆ, ਕੋਈ ਨਾਨਕ ਸਰੀਆਂ ਕੋਲ ਚਲੇ ਗਿਆ, ਕੋਈ ਫਲਾਣੇ ਕੋਲ ਚਲੇ ਗਿਆ।
ਹੂੰ
ਇਹ ਡੇਰਿਆਂ ਦੇ ਵਿੱਚ ਬੱਲਾਂ ਵਾਲੇ ਕੋਲ ਚਲੇ ਗਿਆ। ਡੇਰਿਆਂ ਨੇ ਸਾਡੇ ਜਿਹੜੇ ਸਿੱਖੀ ਤੋਂ ਟੁੱਟੇ ਦੇ ਲੋਕ ਨੇ ਉਹਦੇ ਵਿੱਚ ਬਾੜ 'ਚ ਫਸ ਜਾਂਦੇ ਸੀਗੇ।
ਹੂੰ
ਅੱਜ ਜਿਹੜੇ ਉਹ ਬਾੜ 'ਚ ਨਹੀਂ ਫਸੇ ਉਹ ਕੀ ਕਿੱਥੇ ਗਏ?
ਹੂੰ
ਵੀਹ ਪਰਸੈਂਟ ਲੋਕ ਕ੍ਰਿਸਚਨ ਬਣ ਗਏ। ਉਹ ਬਾੜ 'ਚ, ਉਹ ਡੇਰਿਆਂ ਦੇ ਬਾੜ 'ਚ ਇਹ ਲੋਕਾਂ ਨੇ ਕੱਢ ਤੇ।
ਪਰ ਵਿਰੋਧ ਤਾਂ ਡੇਰਿਆਂ ਦਾ ਵੀ ਬਹੁਤ ਹੈ।
ਫਿਰ ਵਿਰੋਧ ਕਰਨ ਵਾਲੇ ਨੇ ਕ੍ਰਿਸਚਨ ਬਣਾਏ ਨੇ। ਕ੍ਰਿਸਚਨ ਬਣਾਉਣ ਵਾਲੇ ਵਿਰੋਧਤਾ ਵਾਲੇ ਨੇ, ਉਹ ਚਾਹੁੰਦੇ ਨਹੀਂ ਕਿ Punjab ਦੇ ਵਿੱਚ ਸਿੱਖੀ ਪ੍ਰਫੁੱਲਤ ਹੋਵੇ।
ਨਹੀਂ, ਤੁਸੀਂ ਡੇਰਿਆਂ ਦੇ ਹੱਕ ਚੋਂ ਕਿ ਵਿਰੋਧ ਚੋਂ?
ਮੈਂ ਡੇਰਿਆਂ ਦੇ ਅੱਜ ਅੱਜ ਜਿਹੜਾ ਮੌਜੂਦਾ ਸਮਾਂ ਹੈ, ਡੇਰਿਆਂ ਦੀ ਕਾਰਗੁਜ਼ਾਰੀ ਦੇਖੋ ਕੀ ਹੈ।
ਹੂੰ
ਮੈਂ ਨਾ ਵਿਰੋਧ ਵਿੱਚ ਹਾਂ ਨਾ ਪੱਖ ਵਿੱਚ ਹਾਂ। ਡੇਰਿਆਂ ਦੀ ਕੁਝ ਕਾਰਗੁਜ਼ਾਰੀ ਉਹਨਾਂ ਨੇ ਕ੍ਰਿਸਚਨ ਨਹੀਂ ਬਣਨ ਦਿੱਤੇ, ਬਸ ਮੈਨੂੰ ਇਹ ਗੱਲ ਦੀ ਖੁਸ਼ੀ ਹੈ।
ਪਰ ਜਿਵੇਂ ਹੁਣ ਡੇਰਾ ਸਿਰਸੇ ਦੀ ਗੱਲ ਹੁੰਦੀ ਹੈ, ਸੌਦਾ ਸਾਧ ਦੀ ਗੱਲ ਹੁੰਦੀ ਹੈਗੀ, ਉਹਨੂੰ ਵੀ ਠੀਕ ਕਹੋ?
ਦੇਖੋ, ਸੌਦਾ ਸਾਧ ਇੱਕ ਗੱਲ ਆ ਜੀ ਨਾ, ਸੱਚ ਨੂੰ ਸੱਚ ਕਹਿਣ ਦੀ ਇੱਕ ਜੁਰਤ ਚਾਹੀਦੀ ਹੈ।
ਹੂੰ
ਜਿੱਥੇ ਸੌਦਾ ਸਾਧ ਦੀ ਅੱਜ Punjab ਸਰਕਾਰ ਨੇ ਪਿਛਲੇ ਲੰਬੇ ਸਮੇਂ ਤੇ ਅਸੀਂ ਅੰਦਰ ਜੇ ਕਰ ਦੂੰਗੇ, ਉਹ ਕਰ ਦੂੰਗੇ, ਕੁਲਤਾਰ ਸਿੰਘ ਆਪਣੇ ਸੰਧਨਾ ਜੀ ਉਹ ਉੱਥੇ ਬੈਠੇ ਰਹੇ ਧਰਨੇ ਤੇ, ਅਰਦਾਸਾਂ ਕਰਦੇ ਰਹੇ ਵੀ ਅਸੀਂ ਜਿਨ੍ਹਾਂ ਦੇ ਪਰਚੇ ਕਰੂੰਗੇ, ਇਹਨਾਂ ਨੂੰ ਅੰਦਰ ਕਰੂੰਗੇ। ਉਹਨਾਂ ਨੇ ਕੀ ਕੀਤਾ? ਕੁਛ ਵੀ ਨਹੀਂ ਕੀਤਾ।
ਹੂੰ ਪਰ ਬੀਜੇਪੀ ਕਹਿੰਦੇ ਪਰੋਲਾਂ ਦਿੰਦੀ ਆ।
ਇਹ ਬੀਜੇਪੀ ਦਾ ਸਵਾਲ ਹੈ, ਮੈਂ ਬੀਜੇਪੀ ਥੋੜੀ, ਮੈਂ ਤਾਂ ਮਿਸਲ ਸ਼ਹੀਦਾਂ ਨਿਹੰਗ ਬਾਬਾ ਫਕੀਰ ਸਿੰਘ ਆ।
ਹੂੰ ਨਹੀਂ, ਕਹਿਣ ਦਾ ਮਤਲਬ ਇਹ ਹੈ ਵੀ ਉਧਰ ਦੂਜੇ ਪਾਸੇ ਜਦੋਂ ਤੁਸੀਂ ਉਹਨਾਂ ਦੇ ਕਹਿੰਦੇ ਹੋ ਵੀ ਉਹ ਵੀ ਤਾਂ ਪਰੋਲਾਂ ਦਿੰਦੇ ਨੇ, ਤੁਸੀਂ ਇਹਦਾ ਮਤਲਬ ਉਹ ਉਹਦੇ ਤੇ ਵੀ ਵਿਰੋਧ ਦਾ ਜਤਾਉਂਦੇ ਹੋ।
ਇਹਨਾਂ ਨੂੰ ਮੋਸਟਲੀ ਕੀ ਹੁੰਦਾ ਨਾ, ਇਹ ਕੰਟਰੋਵਰਸੀ ਦਾ ਪਾਰਟੀ ਨੇ ਲੋਕਾਂ ਨੇ ਬੀਜੇਪੀ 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 ਕਰਦੇ ਆ, ਕਾਰਨ ਕਿ ਬੀਜੇਪੀ ਜਿਹੜੀ ਹੈ Punjab ਦੇ ਵਿੱਚ ਕ੍ਰਿਸ਼ਨੀ ਨੂੰ ਲੈ ਕੇ ਚਿੰਤਿਤ ਹੈ, Punjab ਨੂੰ ਲੈ ਕੇ ਬੀਜੇਪੀ ਚਿੰਤਿਤ।
ਹੂੰ ਤੁਹਾਨੂੰ ਵੈਸੇ ਠੀਕ ਲੱਗਦੀ ਹੈ ਕਿ ਨਹੀਂ, ਐਂ ਦੱਸੋ ਬੀਜੇਪੀ?
ਕਿਆ ਚੀਜ਼? ਦੇਖੋ, ਜਿਹੜੀ ਅੱਜ ਕੁੰਭ ਦੇ ਵਿੱਚ ਆ ਪਿਛਲੇ ਧਰਮ ਦੇ ਵਿੱਚ, ਦੂਸਰੀ ਗੱਲ ਚੁਰਾਸੀ ਦੇ ਜਿਹੜੇ ਦੰਗਿਆਂ ਦੇ ਨੂੰ ਸਜ਼ਾ ਦੇਣ ਵਾਲੀ ਕੌਣ ਹੈ?
ਹੂੰ ਹੂੰ
ਬੀਜੇਪੀ। ਅੱਜ ਐਡੇ ਸਮੇਂ ਬਾਅਦ ਅਗਰ ਕਿਸੇ ਨੇ ਕਿਸੇ ਨੇ ਕਿਹਾ ਕਿ ਬੀਜੇਪੀ ਚੰਗੀ ਆ, ਫੇਰ ਵੀ ਇਹਨਾਂ ਨੇ ਗਾਲਾਂ ਕੱਢੀ ਜਾਣ। ਜਿਨ੍ਹਾਂ ਨੇ ਹਰਮੰਦਰ ਸਾਹਿਬ ਢਾਇਆ, ਉਹਨਾਂ ਨਾਲ ਲੋਕ ਪੋਸਟਾਂ ਪਾ ਕੇ ਖੁਸ਼ ਹੁੰਦੇ ਨੇ, ਉਹਨਾਂ ਨੂੰ ਚੰਗਾ ਕਹਿੰਦੇ ਨੇ।
ਹੂੰ
ਜਿਨ੍ਹਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ ਆ, ਉਹਨੂੰ ਮੈਂ ਮਾੜਾ ਨਹੀਂ ਕਹਿ ਸਕਦਾ, ਮੈਂ ਅਕ੍ਰਿਤ ਕਣ ਨਹੀਂ ਹੈਗਾ।
ਚਲੋ ਖੈਰ ਦੇਖਿਆ ਜਾਵੇ Harjit Singh Rasulpur ਹੋਰਾਂ ਦਾ ਸਾਫ਼ ਤੌਰ ਤੇ ਕਹਿਣਾ, ਉਹ ਕਹਿੰਦੇ ਕਿ ਤਰਕ ਤੇ ਜਦੋਂ ਗੱਲ ਕਰਦੇ ਆ ਤਾਂ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਵੀ ਅਸੀਂ ਲੋਕਾਂ ਨੂੰ ਜੋੜਨ ਦੀ ਗੱਲ ਕਰੀਏ, ਉਹਦੇ 'ਚ ਸਾਧਨ ਭਾਵੇਂ ਕੋਈ ਵੀ ਹੋਵੇ। ਤੇ ਆਖਰ ਜਦੋਂ ਜਿਸ ਤਰ੍ਹਾਂ ਦੇ ਨਾਲ ਉਹ ਅਯੋਧਿਆ ਗਏ, ਮਹਾਕੁੰਭ ਗਏ, ਤਾਂ ਉਹ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਕਹਿੰਦੇ ਨੇ ਵੀ ਲੋਕਾਂ ਨੇ ਆਖਰਕਾਰ ਸਾਨੂੰ ਐਕਸੈਪਟ ਕੀਤਾ ਤੇ ਵੱਡੇ ਤੌਰ ਦੇ ਉੱਤੇ ਸਹਿਯੋਗ ਮਿਲਿਆ, ਸਮਰਥਨ ਮਿਲਿਆ। ਫਿਰ ਭਾਵੇਂ ਕਹਿੰਦੇ ਲੋਕ ਸਾਡੇ ਵਾਲੇ ਗੱਲਾਂ ਕੁਝ ਵੀ ਕਰਨ, ਪਰ ਸਾਨੂੰ ਇਹ ਪਤਾ ਵੀ ਸਾਡਾ ਮਕਸਦ ਕਹਿੰਦੇ ਸਹੀ ਹੈ ਤੇ ਸਿੱਖੀ ਵੀ ਕਿਸੇ ਨੂੰ ਤੋੜਨ ਦਾ ਗੱਲ ਨਹੀਂ ਕਰਦੀ ਹੈਗੀ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman tv, Chandigarh.